ਛੋਟਾ ਹੁੰਦਾ ਦੇਖਦਾ ਨਾ, ਮੰਡੀ ਜਿਹੜੀ ਬਣੀ ਹੋਈ ਹੈ ਤੇ ਰਿਆਸਤ ਵੇਲੇ ਦੀ ਮੰਡੀ ਚੱਲਦੀ ਹੈ। ਜਿਵੇਂ ਦੱਸਿਆ ਗਿਆ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹ ਪੱਕੀ ਜਗ੍ਹਾ ਸੀ ਇਹ ਪਸ਼ੂਆਂ ਦੀ ਮੰਡੀ ਵਾਸਤੇ।
ਠੀਕ ਹੈ। ਠੀਕ।
ਬੜਾ ਤਕੜਾ ਮੇਲੇ ਵਾਂਗੂ ਲੱਗਦਾ ਹੁੰਦਾ ਹਰ ਹਰ ਸਾਲ। ਫਿਰ ਇੱਕ ਸ਼੍ਰੋਮਣੀ ਅਕਾਲੀ ਦਲ ਨੇ ਦੇਖਿਆ ਵੀ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ, ਜੋ ਪਸ਼ੂ ਲੈ ਕੇ ਆਉਂਦੇ ਨੇ ਉਹਨਾਂ ਨੂੰ ਬੈਠਣ ਦੀ ਜਗ੍ਹਾ ਨਹੀਂ ਹੁੰਦੀ ਸੀ। ਉਹਨਾਂ ਵਾਸਤੇ ਸਾਢੇ ਚਾਰ ਕਰੋੜ ਰੁਪਏ ਕੇ ਜਗ੍ਹਾ ਬਣਾਈ ਗਈ ਕਿ ਉਹਨਾਂ ਦੇ ਵਰਤੋਂ ਚ ਆ ਸਕੇ।
ਹੂੰ
ਇਹ ਸਰਕਾਰ ਨੇ, ਇਹ ਨ- ਸਰਕਾਰ ਨੂੰ ਤਜਰਬਾ ਤਾਂ ਘੱਟ ਹੈ, ਇਹਨਾਂ ਨਾ ਤਜਰਬਾ, ਇਹਨਾਂ ਨੂੰ ਡਿਪੈਂਡ ਕਰਦੇ ਨੇ ਅਫਸਰ ਤੇ। ਇਹਨਾਂ ਨੇ ਇਹ ਖੰਡਰ ਬਣਾਤਾ। ਅਸੀਂ ਚਾਹੁੰਦੇ ਹਾਂ ਵੀ ਇਹ ਦੁਬਾਰਾ ਬਿਲਡਿੰਗ, ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਦੇ ਕੰਮ ਦੀ ਪੁਰਜੋਰ ਅਪੀਲ ਹੈ ਸਰਕਾਰ ਨੂੰ ਵੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ, ਪ੍ਰੋਟੈਸਟ ਵੀ ਹੈ ਸਾਡਾ ਵੀ ਜੇ ਨਾ ਇਹਨੂੰ ਵਰਤੋਂ ਲਿਆਉਣਗੇ, ਫਿਰ ਅਸੀਂ ਆਪਣਾ ਕੋਈ ਲਾਈਨ ਆਫ ਐਕਸ਼ਨ ਹੋਰ ਸੋਚਾਂਗੇ।
ਹੂੰ ਹੁਣ ਤੱਕ
ਲੱਗ ਵੀ ਨਹੀਂ ਰਹੀ ਮੰਡੀ ਇੱਥੇ। ਹੁਣ ਵੀ ਐਤਕੀ ਸੋਚਿਆ, ਸੁਣਿਆ ਵੀ ਪ- ਪਸ਼ੂਆਂ ਦੀ ਮੰਡੀ ਜਿਹੜੀ ਮੇਨ ਸੀ ਘੋੜਿਆਂ।
ਠੀਕ।
ਤਾਂ ਮੈਂ ਗੱਲ ਕਰੂੰਗਾ, ਜਿਹੜੀ ਇਹ ਮੰਡੀ ਹੈ ਨਾ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਮੰਡੀ ਲੱਗਦੀ ਸੀ। ਬਹੁਤ ਦੂਰੋਂ ਦੂਰੋਂ ਵਪਾਰ ਕਰਨ ਆਉਂਦੇ ਸੀ। ਨਾਭੇ ਨੂੰ ਨਾਭੀ ਦੇ ਨਾਮ ਤੇ ਜਾਣਿਆ ਜਾਂਦਾ ਸੀ। ਇਹ ਧੁਰਾ ਸੀਗਾ ਪੰਜਾਬ ਦਾ। ਸੋ ਹੁਣ ਗੱਲ ਕੀ ਹੈ ਵੀ ਪ੍ਰਕਾਸ਼ ਸਿੰਘ ਬਾਦਲ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੂਰ ਅੰਦੇਸ਼ੀ ਸੋਚ ਨੇ, ਜਿਹੜੇ ਕਿਸਾਨ ਹਿੱਤੀ ਨੇ, ਉਹਨਾਂ ਨੂੰ ਪਤਾ ਹੈ ਵੀ ਕਿਸਾਨ ਕੇਵਲ ਖੇਤੀ ਦੇ ਨਾਲ ਨਹੀਂ, ਆਪਣੀ ਆਮਦਨ ਦਾ ਹਿੱਸਾ ਵਧਾਉਣ ਵਾਸਤੇ ਨਾਲ ਪਸ਼ੂ ਪਾਲਣ ਦਾ ਰੱਖਦੇ ਸੀਗੇ। ਉਹਨਾਂ ਨੇ ਜਿਹੜੀ ਪਹਿਲਾਂ ਮੰਡੀ ਲੱਗਦੀ ਸੀ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮੰਡੀਆਂ, ਆਧੁਨਿਕ ਮੰਡੀਆਂ ਤਿਆਰ ਕੀਤੀਆਂ, ਜਿਸ ਦੇ ਵਿੱਚ ਡਾਕਟਰ, ਪਸ਼ੂ ਦੇ ਉਤਰਨ ਦੀ ਜਗ੍ਹਾ, ਪਸ਼ੂ ਦੀ ਪਾਣੀ, ਅਚਾਰ ਅਚਾਰ ਉਹਨਾਂ ਦਾ ਖਾਣਾ, ਮਤਲਬ ਵੀ ਇੱਕ ਸਹੂਲਤ ਦਿੱਤੀ ਕਿਸਾਨ ਨੂੰ। ਪਰ ਉਸ ਤੋਂ ਬਾਅਦ ਸਰਕਾਰਾਂ ਨੇ ਕੀ ਕੀਤਾ, ਉਹਨਾਂ ਦੀ ਨਲਾਇਕੀਆਂ ਨੇ ਕੀ ਕੀਤਾ, ਇੱਕ ਜਿਹੜੀ ਨਾਭੇ ਮੰਡੀ ਬਣੀ ਹੋਈ ਹੈ, ਜਿਹੜੀ ਬਾਈ ਤਰੀਕ ਨੂੰ ਲੱਗਦੀ ਸੀ, ਉਹ ਬੰਦ ਕਰਤੀ।
ਹਾਂਜੀ, ਹੂੰ
ਪਹਿਲਾਂ ਸਰਕਾਰਾਂ ਨੇ ਬੜੇ ਤਰੀਕੇ ਨਾਲ ਸੋਚਿਆ ਹੋਇਆ ਸੀ, ਜਿਵੇਂ ਬਾਈ ਦੀ ਮੰਡੀ ਨਾਭੇ ਲੱਗਦੀ ਸੀ, ਉਸ ਤੋਂ ਬਾਅਦ ਖੰਨੇ ਦੀ ਕੀਤੀ ਸੀਗੀ, ਕਿ ਜਿਹੜਾ ਵਪਾਰ ਹੈ, ਕਿਸਾਨ ਇੱਕ ਛੋਟਾ ਜ਼ਿਮੀਂਦਾਰ ਵੀ ਹੈ, ਘਰ ਦੇ ਵਿੱਚ ਦੋ ਪਸ਼ੂ ਰੱਖ ਕੇ ਉਹਦਾ ਵਪਾਰ ਕਰਦਾ ਸੀ, ਆਮਦਨ ਦੇ ਵਿੱਚ ਵਾਧਾ ਕਰਦਾ ਸੀਗਾ। ਇਹ ਰੰਗਲਾ ਪੰਜਾਬ ਬਣਾਉਣ ਵਾਲੀ ਸਰਕਾਰ, ਜਿਨ੍ਹਾਂ ਨੇ ਸਿਰਫ ਮੋਬਾਈਲਾਂ ਤੇ ਰੰਗਲਾ ਪੰਜਾਬ ਬਣਾਇਆ, ਸਿਰਫ ਲੋਕਾਂ ਦੇ ਮਨਾਂ ਦੇ ਵਿੱਚ ਪਾਇਆ ਵੀ ਬੜੀ ਵਧੀਆ ਸਰਕਾਰ ਬਣੂਗੀ, ਪਰ ਕੀਤਾ ਕੀ? ਕੁਝ ਵੀ ਨਹੀਂ ਕੀਤਾ ਹੈਗਾ। ਜਿਹੜੇ ਬੰਦੇ ਨੂੰ ਕੁਝ ਪਤਾ ਹੀ ਨਹੀਂ, ਰਾਤ ਨੂੰ ਕੁਝ ਹੋਰ ਫੈਸਲਾ ਦੇ ਦਿੰਦਾ, ਉਹ ਸਵੇਰੇ ਫੈਸਲਾ ਕੈਂਸਲ ਹੋ ਜਾਂਦਾ।
ਹੂੰ ਹੂੰ ਗੁਰਜੀਤ ਜੀ, ਤੁਸੀਂ ਮੰਡੀਆਂ ਦੀ ਗੱਲ ਕਰਦੇ ਹੋ।
ਸਰਕਾਰ ਚਲਾ ਕੌਣ ਰਿਹਾ?
ਮੰਡੀਆਂ ਅੱਜ ਜਿਹੜੇ ਅੱਗੇ ਲੋਕ ਡੰਗਰ ਰੱਖਦੇ ਸੀ, ਪਸ਼ੂ ਰੱਖਦੇ ਸੀ, ਹਰੇਕ ਘਰ ਰੱਖਦੇ, ਕਿਤੇ ਨਾ ਕਿਤੇ ਪਸ਼ੂਆਂ 'ਚ ਘਾਟਾ ਵੀ ਹੋਇਆ, ਰੱਖਣਾ ਵੀ ਘਟਾਇਆ। ਹੁਣ ਮੁੰਡੇ ਦਾ ਆਈਲੈਟਸ ਜਾਂ ਕੋਈ ਆਈਲੈਟਸ ਕਰਕੇ ਬਾਹਰ ਜਾਈ ਜਾਂਦੇ ਨੇ, ਫਿਰ ਡੰਗਰ ਰੱਖ ਨਹੀਂ ਰਹੇ, ਮੰਡੀ ਖੁੱਲ੍ਹਾ ਹੋ ਕੇ ਖੁਲਾ ਕੇ ਕਰਨੀ ਕੀ ਹੈ?
ਬਿਲਕੁਲ ਹੋਇਆ ਜੀ, ਬਿਲਕੁਲ ਨਹੀਂ ਜੀ, ਐਸੀ ਕੋਈ ਗੱਲ ਨਹੀਂ ਹੈਗੀ।
ਹੂੰ
ਐ ਤਾਂ ਨਹੀਂ ਹੈਗਾ ਵੀ ਡੰਗਰ ਹੀ ਨਹੀਂ ਰੱਖੇ ਹੋਏ।
ਹੂੰ
ਤੁਸੀਂ ਸ਼ਹਿਰਾਂ 'ਚ ਦੁੱਧ ਪਹੁੰਚਦਾ, ਕਿੱਥੋਂ ਪਹੁੰਚਦਾ? ਪਿੰਡਾਂ 'ਚ ਵੀ ਪਹੁੰਚਦਾ ਨਾ, ਰੱਖੇ ਹੋਏ ਨੇ।
ਹੂੰ
ਹਾਂ, ਜਿਹੜੇ ਇੱਕ ਇੱਕ ਪਸ਼ੂ ਕਈਆਂ ਨੇ ਰੱਖੇ ਹੋਏ ਸੀ, ਉਹਨਾਂ ਦੇ ਵਿੱਚ ਕਮੀਆਂ ਆਈਆਂ ਨੇ।
ਹੂੰ
ਉਹ ਵੀ ਸਰਕਾਰ ਦੀਆਂ ਨਲਾਇਕੀਆਂ, ਸਰਕਾਰ ਦੀਆਂ ਪਾਲਿਸੀਆਂ।
ਠੀਕ ਹੈ। ਹੂੰ
ਜੇ ਆਪਾਂ ਹੁਣ ਦੁਬਾਰਾ ਇਹ ਵਿਸ਼ੇ ਤੇ ਹੀ ਆ ਜਾਈਏ, ਅਕਾਲੀ ਦਲ ਦੇ ਟਾਈਮ ਦੇ ਵਿੱਚ ਕਿੰਨੀਆਂ ਹੀ ਮੰਡੀਆਂ ਪੰਜਾਬ 'ਚ ਬਣੀਆਂ।
ਹੂੰ
ਇੱਕ ਛੋਟੇ ਜ਼ਿਮੀਂਦਾਰ ਨੂੰ ਇੱਕ ਸਹੂਲਤ ਸੀ, ਇੱਕ ਵਪਾਰੀ ਨੂੰ ਸਹੂਲਤ ਸੀ, ਵਪਾਰ ਦਾ ਚੱਕਰ ਚੱਲਦਾ ਸੀਗਾ। ਪਰ ਆ ਜਿਹੜੀ ਹੁਣ ਸਰਕਾਰ ਹੈ, ਇਹਨਾਂ ਨੂੰ ਤਾਂ ਹੋਸ਼ ਹੀ ਨਹੀਂ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਪਿਛਲੇ ਦਿਨੇ ਅਸੀਂ ਮੱਖਣ ਸਿੰਘ ਲਾਲਕਾ ਜੀ ਨੂੰ ਨਾਲ ਲੈ ਕੇ ਇੱਥੇ ਆ ਪਹਿਲਾਂ ਗੱਲ ਉਠਾਈ ਸੀ।
ਠੀਕ ਹੈ।
ਸਾਨੂੰ ਇਹ ਦੁਬਾਰਾ ਇੰਟਰਵਿਊ ਦੀ ਕਰਨ ਦੀ ਲੋੜ ਤਾਂ ਪਈ ਤਾਂ ਕਿ ਬੋਲੀ ਸਰਕਾਰ ਨੂੰ ਇੱਕ ਵਾਰੀ ਕੋਈ ਦਰਖਾਸਤ ਕਰ ਲੋ, ਇੱਕ ਖਬਰ ਚਲਾ ਲੋ, ਉਹਨੂੰ ਕੋਈ ਅਸਰ ਹੀ ਨਹੀਂ ਹੁੰਦਾ। ਚਾਹੀ- ਚਾਹੀਦਾ ਤਾਂ ਆ ਸੀਗਾ ਵੀ ਜਦੋਂ ਪਿਛਲੀ ਵਾਰ ਅਸੀਂ ਖਬਰ ਲਵਾਈ ਸੀਗੀ, ਇਹਦੀ ਕੋਈ ਇਹਦੇ ਤੇ ਸਟੇਟਮੈਂਟ ਦਿੰਦੇ ਕਿ ਹਾਂ, ਅਸੀਂ ਖੋਲਣ ਜਾ ਰਹੇ ਹਾਂ ਹਜੇ।